ਨਾ ਬਿਮਾਰੀ ਪੈਣਿਆ, ਅੰਨਾ ਹੋਇਆ, ਮੇਰੀ ਸਕੂਟਰੀ ਚ ਆਪਦਾ ਮੋਟਰਸਾਈਕਲ ਮਾਰਤਾ। ਜੀ ਆਇਓ, ਦੇਖਿਓ, ਮੇਰੀ ਸਕੂਟਰੀ 'ਚ ਮੋਟਰਸਾਈਕਲ ਮਾਰਤਾ।
ਅੰਨਾ ਹੋਇਆ ਓਏ, ਵਿੱਚ ਮੋਟਰਸਾਈਕਲ ਮਾਰਿਆ।
ਨਹੀਂ ਤਾਂ ਤੇਰੀ ਘਰ ਵਾਲੀ ਹੋਈ ਐ, ਇਹਨੇ ਮਾਰਿਆ ਵਿੱਚ।
ਨਾ ਤੂੰ ਇੱਕ ਤਾਂ ਵਿੱਚ ਮੋਟਰਸਾਈਕਲ ਮਾਰਿਆ, ਤਾਂ ਜ਼ਬਾਨ ਲੜਾਉਣਾ, ਠਹਿਰ ਜਾ ਤੂੰ।
ਜੀ ਤੁਸੀਂ ਆ ਜਾਓ, ਆਪਾਂ ਨੀ ਲੜਦੇ।
ਤੂੰ ਮੈਨੂੰ ਅੰਦਰ ਕਿਉਂ ਖਿੱਚ ਲਿਆਈ?
ਜੀ ਕਲਯੁਗ ਹੈ, ਕਲਯੁਗ 'ਚ ਆਪਦੀ ਲੜਾਈ ਆਪ ਨਹੀਂ ਲੜਦੇ ਹੁੰਦੇ, ਆਪਾਂ ਆਪਣੀ ਲੜਾਈ ਕਿਸੇ ਹੋਰ ਤੋਂ ਲੜਵਾਵਾਂਗੇ। ਆਂਟੀ, ਜਿਹੜਾ ਮੁੰਡਾ ਲੰਘਿਆ ਨਾ, ਰੋਜ਼ ਤੁਹਾਡੇ ਘਰ ਕੰਨੀ ਦੇਖ ਕੇ ਲੰਘਦਾ ਹੈ ਤੇ ਨਾਲ ਦਿਨ ਵਿੱਚ ਦੀ ਦਸ ਗੇੜੇ ਮਾਰਦਾ ਹੈ।
ਬਿਮਾਰੀ ਪੈਣਾ ਫੇਰ ਆ ਗਿਆ, ਇਹਨੂੰ ਤਾਂ ਮੈਂ ਦੱਸਦੀ ਆ।
ਆਂਟੀ ਜੀ, ਆਹ ਲੋਫਰ ਜਿਹਾ ਫੇਰ ਗੇੜੇ ਮਾਰਦਾ, ਚੰਗੀ ਤਰ੍ਹਾਂ ਖੜਕਾਓ ਇਹਨੂੰ।
ਨੇ ਸਾਡੀ ਕੁੜੀ ਵੀ ਨਹੀਂ ਝਾਕਦਾ, ਸਾਡੇ ਘਰ ਵੀ ਨਹੀਂ ਝਾਕਦਾ ਲੰਘਦਾ।
ਆਂਟੀ, ਹੋਰ ਕੁੱਟੋ, ਚੰਗੀ ਤਰ੍ਹਾਂ ਖੜਕਾਓ ਇਹਨੂੰ।
ਕੀ ਹੋ ਗਿਆ?
ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਇਹਨਾਂ ਨੂੰ ਕਟਵਾਉਂਗੀ, ਇਹ ਆਂਟੀ ਦੀ ਕੁੜੀ ਛੇੜਦਾ ਹੈ।
ਪਰ ਆਂਟੀ ਤਾਂ ਕੋਈ ਕੁੜੀ ਹੈ ਹੀ ਨਹੀਂਗੀ।
ਹਾਂ, ਮੇਰੇ ਤਾਂ ਕੋਈ ਕੁੜੀ ਹੈ ਨਹੀਂ ਨਾ ਮੇਰੇ ਨੂੰਹ ਆ, ਮੈਂ ਇਹਨੂੰ ਐਵੇਂ ਕੁੱਟੀ ਜਾਨੀ ਆ। ਮਰਨੇ ਫਿਰ ਸਾਡੇ ਘਰੋਂ ਨਹੀਂ ਚੱਕ ਕੇ ਕਿਉਂ ਲੰਘਦਾ ਹੁੰਦਾ?
ਆਂਟੀ, ਮੈਂ ਤਾਂ ਕਦੇ ਕਿਸੇ ਦੇ ਘਰ ਵੀ ਨਹੀਂ ਦੇਖਿਆ ਹੀ ਨਹੀਂ।
ਸੌਰੀ ਭਰਾਵਾ, ਆਂਟੀ ਨੂੰ ਕੋਈ ਗਲਤਫਹਿਮੀ ਹੋ ਗਈ ਹੋਊਗੀ। ਆਂਟੀ, ਸੌਰੀ ਮੰਗ ਲਓ।
ਮਰਨੀ ਨੇ ਬਿਨਾਂ ਗੱਲ ਤੋਂ ਲੜਾਈ ਪਵਾ ਕੇ ਰੱਖਦੀ।